ਸਸੀ ਗਾਜੀ ਸਾਰਿਆਂ ਨੂੰ ਤੇ ਅਸੀਂ ਹਾਜ਼ਰ ਹੋ ਗਏ ਆ ਜੀ ਫੇਰ ਪ੍ਰੋਗਰਾਮ ਲੈ ਕੇ ਬੋਲ ਗਏ ਲੋਕ ਬਾਬਾ ਬੋਲੀ ਤੇ ਬਹੁਤ ਸਾਨੂੰ ਚੰਗਾ ਲੱਗਾ ਤੁਸੀਂ ਸਾਰੇ ਜਾਣੀ ਸਾਡੇ ਨਾਲ ਬਹੁਤ ਜੁੜਦੇ ਆ ਤੇ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਚੰਗਾ ਲੱਗਾ ਸਾਨੂੰ ਹਨਾ ਤੇ ਪਿਛਲੀ ਜਿਹੜੀ ਬਾਤ ਸੀਗੀ ਉਹਦਾ ਸਹੀ ਜਵਾਬ ਸੀਗਾ ਜੀ ਵੇਂਗਣ ਹਾਂਜੀ ਉਹਦਾ ਸਹੀ ਜਵਾਬ ਵੇਂਗਣ ਸੀਗਾ ਦਾ ਵੇਂਗਣ ਕਾਲੇ ਹੁੰਦੇ ਆ ਨਾ ਡਾਰਕ ਡਾਰਕ ਹੁੰਦੇ ਆ ਤੇ ਇਸ ਕਰਕੇ ਉਹਨਾਂ ਦੇ ਗਾਂ ਜਿਹੜੇ ਬੀ ਆ ਉਹਨਾਂ ਤੋਂ ਗਾਹ ਬੂਟੇ ਹੁੰਦੇ ਉਹਨਾਂ ਨੂੰ ਛੋਟੇ ਛੋਟੇ ਵੇਂਗਣ ਲੱਗਦੇ ਉਹ ਵੀ ਕਾਲੇ ਹੀ ਹੁੰਦੇ ਆ ਕਾਲੇ ਪੇ ਦਾ ਪੁੱਤਰ ਸੀ ਜੀ ਹਾਂਜੀ ਤਾਂ ਉਹ ਫਿਰ ਆੜਾਂ ਤੋਂ ਪਾਣੀ ਪੀਂਦਾ ਆ ਖੇਤਾਂ ਦੇ ਵਿੱਚ ਆਪਾਂ ਆੜ ਬਣਾਈ ਹੁੰਦੀ ਆ ਆੜ ਤੋਂ ਪਾਣੀ ਜਾਂਦਾ ਆ ਬੂਟਿਆਂ ਨੂੰ ਤਾਂ ਬੂਟੇ ਛਾਵੇਂ ਬਹਿੰਦਾ ਆ ਤੋ ਬੂਟੇ ਹੁੰਦੇ ਬੜੇ ਸੋਹਣੇ ਸੋਹਣੇ ਉਹਨਾਂ ਦੇ ਥੱਲੇ ਲੱਗੇ ਹੁੰਦੇ ਬੇਂਗਣ ਕਿੰਨੇ ਸੋਹਣੇ ਲੱਗਦੇ ਹਨਾ ਬੂਟੇ ਹੋ ਇਸੇ ਲਈ ਉਹਨੂੰ ਕਹਿੰਦੇ ਬਰੂਟੇ ਸ਼ੰਗ ਹੈ ਹਾਂ ਇਸ ਕਰਕੇ ਉਹਦਾ ਬੇਂਗਣ ਸੀ ਜਵਾਬ ਹਾਂ ਸਹੀ ਜਵਾਬ ਜਿਹੜੇ ਦਿੱਤੇ ਆ ਆਪਾਂ ਨੂੰ ਇੱਕ ਦੋ ਉਹਨਾਂ ਦੀ ਜਸੀਰ ਸਿੰਘ ਔਰ ਕਮਲਜੀਤ ਕੋਰ ਹਾਂ ਕਮਲਜੀਤ ਕੋਰ ਹੋਰ ਵੀ ਕਈਆਂ ਨੇ ਦਿੱਤਾ ਬਹੁਤ ਉਹਨਾਂ ਦਾ ਧੰਨਵਾਦ ਕਮੈਂਟ ਆਉਂਦੇ ਆ ਵਧੀਆ ਵਧੀਆ ਗੱਲਾਂ ਬਾਤਾਂ ਹੁੰਦੀਆਂ ਆ ਚੰਗਾ ਲੱਗਦਾ ਸਾਨੂੰ ਬਹੁਤ ਹਾਂ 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 ਤੁਹਾਡੇ ਨਾਲ ਗੱਲਬਾਤ ਕਰਕੇ ਗੱਲਬਾਤਾਂ ਕਰਕੇ ਇਦਾਂ ਹੀ ਆਪਾਂ ਗੱਲਾਂ ਤੁਹਾਡੇ ਨਾਲ ਹਰ ਵਾਰੀ ਕੋਈ ਨਾ ਕੋਈ ਆਪਾਂ ਤੇ ਹੁਣ ਵੀ ਆਪਾਂ ਇਹੀ ਤੁਹਾਡੇ ਨਾਲ ਇੱਕ ਹੋਰ ਗੱਲ ਅੱਜ ਸਾਂਝੀ ਕਰਨ ਲੱਗੇ ਆਂ ਪੁਰਾਣਾ ਜਿਹੜਾ ਸੀ ਕਿ ਪੁਰਾਣੇ ਵੇਲਿਆਂ 'ਚ ਬੰਦੇ ਤੰਦਰੁਸਤ ਕਿਉਂ ਰਹਿੰਦੇ ਸੀ ਹਾਂਜੀ ਫਿੱਟ ਕਿਉਂ ਰਹਿੰਦੇ ਸੀ ਉਮਰਾਂ ਕਿਉਂ ਜਾਂਦੀਆਂ ਸੀ ਉਹਨਾਂ ਦੀਆਂ ਹਾਂ ਨਾ ਕਿਉਂਕਿ ਉਹ ਜਿਹੜੇ ਹੈ ਨਾ ਉਹ ਭਾਂਡੇ ਜਿਹੜੇ ਵਰਤਦੇ ਸੀਗੇ ਮਿੱਟੀ ਦੇ ਵਰਤਦੇ ਸੀ ਹਾਂਜੀ ਹਾਂ ਤੇ ਜਾਂ ਲੋਹੇ ਦੇ ਵਰਤਦੇ ਸੀਗੇ ਹਾਂ ਹਰ ਦਾਲ ਸਬਜ਼ੀ ਜਿਹੜੀ ਆ ਨਾ ਉਹ ਤੌੜੀ 'ਚ ਬਣਾਉਂਦੇ ਸੀ ਮਿੱਟੀ ਦੇ ਭਾਂਡੇ 'ਚ ਹਾਂਜੀ ਤੇ ਕੋਈ ਇਸ ਲਈ ਉਹ ਤੰਦਰੁਸਤ ਰਹਿੰਦੇ ਸੀ ਉਹਦੇ ਨਾਲ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਸੀ ਹੁੰਦੀ ਕੋਈ ਬਿਮਾਰੀ ਨਹੀਂ ਸੀ ਲੱਗਦੀ ਤੇ ਇੱਕ ਬਣਾਉਂਦੇ ਸੀ ਉਹ ਚੁੱਲ੍ਹੇ ਦੇ ਉੱਤੇ ਹਾਂਜੀ ਹਾਂਜੀ ਹਾਂ ਮਿੱਟੀ ਦੇ ਚੁੱਲ੍ਹੇ ਹੁੰਦੇ ਸੀ ਲੱਕੜ ਦੀਆਂ ਨਾਲ ਜਾਂ ਪਾਥੀਆਂ ਦੇ ਨਾਲ ਗੋਬਰ ਦੇ ਪਾਵੇ ਉਹਦੇ ਨਾਲ ਹੀ ਖਾਣਾ ਬਣਦਾ ਸੀਗਾ ਅੱਗੇ ਹਨਾ ਔਰ ਲੋਹੇ ਦੇ ਤਵੇ ਦੇ ਉੱਤੇ ਰੋਟੀ ਬਣਦੀ ਹੁੰਦੀ ਸੀ ਹੁਣ ਬੜੇ ਬੜੀਆਂ ਨਵੀਆਂ ਚੀਜ਼ਾਂ ਆ ਗਈਆਂ ਆ ਤਵੇ ਵੀ ਆ ਗਏ ਨਵੇਂ ਤੌੜੀਆਂ ਵੀ ਨਵੀਆਂ ਆ ਗਈਆਂ ਪਰ ਮਿੱਟੀ ਦੀ ਤੌੜੀ ਦੇ ਵਿੱਚ ਬਣੀ ਦਾਲ ਖਾ ਕੇ ਦੇਖਿਓ ਤੁਸੀਂ ਉਹਦਾ ਸਵਾਦ ਕੀ ਹੁੰਦਾ ਆ ਔਰ ਅੱਜਕੱਲ੍ਹ ਦੀਆਂ ਜਿਹੜੀਆਂ ਭਾਂਡਿਆਂ ਦੇ ਵਿੱਚ ਬਣਾਉਂਦੇ ਐਲੂਮੀਨੀਅਮ ਦੇ ਭਾਂਡੇ ਤਾਂ ਬਿਲਕੁਲ ਨਹੀਂ ਚਾਹੀਦੇ ਵਰਤਨੇ ਘਰ ਦੇ ਬਿਲਕੁਲ ਜੀ ਉਹ ਤਾਂ ਪాయిਜ਼ਨ ਆ ਹਾਂ ਸਲੋ ਪాయిਜ਼ਨ ਐ ਜਿਹੜੀ ਆਪਾਂ ਖਾ ਰਹੇ ਆ ਤੇ ਇਸ ਲਈ ਆਪਾਂ ਨੂੰ ਅੱਜਕੱਲ੍ਹ ਬਿਮਾਰੀਆਂ ਵੀ ਜ਼ਿਆਦੀਆਂ ਹੁਣ ਐਸਿਡਿਟੀ ਗੈਸ ਕਿਉਂ ਆ ਕਿਉਂਕਿ ਆਪਣਾ ਖਾਣ ਪੀਣ ਵਾਤਾਵਰਣ ਚੇਂਜ ਹੋ ਗਿਆ ਸਾਰਾ ਚੇਂਜ ਹੋ ਗਿਆ ਸਾਰਾ ਆਪਾਂ ਗਲਤ ਖਾਂਦੇ ਆ ਤੇ ਨਾਲੇ ਜਿਸ ਗੈਸ ਤੇ ਆਪਾਂ ਭੋਜਨ ਪਕਾਉਨੇ ਆ ਉਥੇ ਉਹ ਹੈ ਹੀ ਗਿਆ ਸੀ ਤੇ ਉਹ ਆਪਣੇ ਅੰਦਰ ਜਾ ਕੇ ਬਣੀ ਗਿਆ ਸੀ ਬਣਾਉਣੀ ਆ ਬਿਲਕੁਲ ਉਹ ਆਪਾਂ ਗੈਸ ਤੇ ਬਣਾਉਨੇ ਸਾਰਾ ਕੁਝ ਤੇ ਚੁੱਲੇ ਤੇ ਜਿਹੜਾ ਬਣਿਆ ਸੀ ਨਾ ਹੌਲੀ ਹੌਲੀ ਪੱਕਦਾ ਸੀ ਤੋੜੀ ਚ ਪੱਕਦਾ ਸੀ ਹੁਣ ਆਪਾਂ ਜਦੋਂ ਗੁਰਦੁਆਰੇ ਜਾਂਦੇ ਆ ਦੇਖੋ ਉਥੇ ਲੱਕੜਾਂ ਦੀ ਅੱਗ ਦੇ ਥੱਲੇ ਬਣਦਾ ਖਾਣਾ ਹੋਰ ਉਹ ਤੁਸੀਂ ਲੰਗਰ ਖਾ ਕੇ ਆ ਕੇ ਦੇਖਿਓ ਤੁਹਾਡੇ ਕਦੀ ਗੈਸ ਨਹੀਂ ਬਣੂਗੀ ਪੇਟ ਵਿੱਚ ਔਰ ਬਿਲਕੁਲ ਤੁਹਾਨੂੰ ਆਰਾਮ ਨਾਲ ਉਹ ਰੋਟੀ ਪਚ ਜਾਂਦੀ ਆ ਔਰ ਦੁਬਾਰਾ ਭੁੱਖ ਲੱਗ ਜਾਂਦੀ ਬੜੀ ਜਲਦੀ ਪਰ ਘਰ ਦਾ ਖਾਣਾ ਖਾ ਕੇ ਰੋਟੀ ਖਾ ਕੇ ਤਾਂ ਮਤਲਬ ਇਦਾਂ ਹੋ ਜਾਂਦਾ ਆ ਪੇਟ ਕਹਣਾ ਹੁਣ ਮੇਰੇ ਗੈਸ ਬਣ ਗਈ ਹਜਕਲ ਹਰ ਇੱਕ ਬੰਦਾ ਕੈਪਸੂਲ ਖਾਂਦਾ ਗੈਸ ਦਾ ਇਸ ਲਈ ਹਰਾਂ ਜੇ ਤੁਸੀਂ ਆਪਣੀ ਤਾਂ ਆਪਣੇ ਬੱਚਿਆਂ ਦੀ ਲਾਈਫ ਵਧੀਆ ਕਰਨੀ ਚਾਹੁੰਦੇ ਆ ਔਨ ਵਾਲੀ ਜ਼ਿੰਦਗੀ ਜਿਹੜੇ ਨੇ ਨਾ ਮਿੱਟੀ ਦੇ ਬਰਤਨੇ ਮਿੱਟੀ ਦੇ ਬਰਤਨੇ ਸ਼ੁਰੂ ਕਰੋ ਸਟੀਲ ਦੇ ਬਰਤਨੇ ਸ਼ੁਰੂ ਕਰ ਦਿਓ ਹਾਂਜੀ ਹੁਣ ਤਾਂ ਬਹੁਤ ਕੁਝ ਆ ਗਿਆ ਨਵਾ ਲੋਹੇ ਦੇ ਬਰਤਨੇ ਸ਼ੁਰੂ ਕਰ ਦਿਓ ਭੰਡੇ ਤੇ ਤੁਸੀਂ ਤੰਦਰੁਸਤ ਰਹੋਗੇ ਤਾਂ ਬਹੁਤ ਵਧੀਆ ਰਹੋਗੇ ਹਾਂਜੀ ਅੱਗੇ ਤਾਂ ਪਿੱਛੇ ਜੇ ਬੰਦ ਹੀ ਹੋ ਗਿਆ ਸੀ ਮਿੱਟੀ ਦਾ ਕਾਰੋਬਾਰ ਹੁਣ ਦੁਬਾਰਾ ਫੇਰ ਲੋਕੀ ਜਾਗਰੂਕ ਹੋ ਗਏ ਆ ਕਿਵੇਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਦਹੀਂ ਜਮਾਉਣਾ ਕੁੱਜੀਆਂ ਦੇ ਵਿੱਚ ਉਹ ਉਹਨਾਂ ਚਾਟੀਆਂ ਦੇ ਵਿੱਚ ਹੀ ਰੜਕਣਾ ਮਿੱਟੀ ਦੀਆਂ ਚ ਤਾਂ ਫਿਰ ਮਿੱਟੀ ਦੇ ਕੁੱਜੀਆਂ ਦੇ ਵਿੱਚ ਹੀ ਖਾਣਾ ਪੀਣਾ ਜਿਹੜੇ ਛੋਟੇ ਛੋਟੇ ਭਾਂਡੇ ਹੁੰਦੇ ਸੀਗੇ ਤਾਂ ਵੱਡੀਆਂ ਵੱਡੀਆਂ ਚਾਟੀਆਂ ਹੋਣੀਆਂ ਕਾਰ ਨੇ ਹੋਣੇ ਸਾਰਾ ਕੁਝ ਮਿੱਟੀ ਦਾ ਹੀ ਹੁੰਦਾ ਸੀ ਬਿਲਕੁਲ ਬਿਲਕੁਲ ਤਾਂ ਹੁਣ ਤਾਂ ਸਾਰਾ ਕੁਛ ਹੀ ਚੇਂਜ ਹੋ ਗਿਆ ਪਰ ਆਪਾਂ ਵੀ ਹੁਣ ਸਭ ਕੁਝ ਹੀ ਆਪਣਾ ਵੀ ਚੇਂਜ ਹੋ ਗਿਆ ਤੇ ਇਸ ਕਰਕੇ ਦੁਬਾਰਾ ਆਪਾਂ ਹੁਣ ਪਿੱਛੇ ਲਈਆਂ ਚੀਜ਼ਾਂ ਨੂੰ ਲੈ ਕੇ ਆਈਏ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਕਿਉਂਕਿ ਆਪਣੇ ਬੱਚੇ ਤੰਦਰੁਸਤ ਰਹਿਣ ਤੰਦਰੁਸਤ ਰਹਿਣ ਬਿਲਕੁਲ ਬਣ ਭਾਂਡਿਆਂ ਦੇ ਵਿੱਚ ਹੀ ਦਹੀਂ ਜਮਾਉਂਦੇ ਸੀ ਦਹੀਂ ਜਮਾਉਂਦੇ ਸੀ ਸਵੇਰ ਨੂੰ ਦੁੱਧ ਰੜਕਣਾ ਮਿੱਟੀ ਦੀ ਉਹ ਚਾਟੀ ਹੁੰਦੀ ਸੀ ਸਾਰੇ ਕੰਮ ਮਿੱਟੀ ਦੇ ਭਾਂਡਿਆਂਾਂ ਵਿੱਚ ਹੁੰਦੇ ਸੀ ਪਰ ਹੁਣ ਦੁਬਾਰਾ ਲੋਕ ਥੋੜੇ ਜਾਗਰੂਕ ਹੋ ਗਏ ਆ ਹੁਣ ਮਿੱਟੀ ਦੇ ਭਾਂਡਿਆਂ ਦੀ ਜਿਹੜੀ ਇੰਡਸਟਰੀ ਐ ਇੱਕ ਵਾਰੀ ਫੇਰ ਚੱਲ ਰਹੀ ਚੱਲ ਪਈ ਆ ਹਾਂ ਬਿਲਕੁਲ ਤੁਸੀਂ ਦੇਖੋ ਵਾਟਰ ਪੂਲਰ ਵੀ ਆ ਗਿਆ ਮਿੱਟੀ ਦੇ ਕੁੱਕਰ ਵੀ ਆ ਗਿਆ ਹਾਂਜੀ ਬੋਤਲਾਂ ਆ ਗਈਆਂ ਕੱਪ ਆ ਗਏ ਆ ਬਹੁਤ ਕੁਝ ਆ ਗਿਆ ਹੁਣ ਨਵਾ ਤੇ ਐਸਿਡਿਟੀ ਨਹੀਂ ਬਣੂਗੀ ਤੁਸੀਂ ਮਿੱਟੀ ਦੇ ਭਾਂਡੇ ਜੀ ਯੂਜ਼ ਕਰਕੇ ਦੇਖੋ ਇੱਕ ਵਾਰੀ ਸਬਜ਼ੀ ਬਣਾ ਕੇ ਦੇਖੋ ਦਾਲ ਬਣਾ ਕੇ ਦੇਖੋ ਜਿਹਦਾ ਕਿ ਪੇਟ ਖਰਾਬ ਰਹਿੰਦਾ ਨਾ ਕਦੀ ਪੇਟ ਨਹੀਂ ਖਰਾਬ ਹੋਊਗਾ ਨਹੀਂ ਖਰਾਬ ਹੋਊਗਾ ਹਾਂ ਤੇ ਚੁੱਲੇ ਤੇ ਜੇ ਬਣਾ ਨਾ ਰੋ ਤਾਂ ਤੇ ਜਾਦਾ ਹੀ ਵਧੀਆ ਹੈ। ਸਲੋ ਅਗ ਤੇ ਜਿਹੜੀ ਬਣਦੀ ਨਾ ਸਬਜੀ ਦਾਲ ਬਹੁਤ ਵਧੀਆ ਬਣਦੀ। ਪਰ ਤੜਕਾ ਲਾਉਣਾ ਹੋਵੇ ਤਾਂ ਲੋਹੇ ਦੇ ਭਾਂਡੇ ਵਿੱਚ ਲਾਇਆ ਕਰੋ। ਦਾਲ ਭਾਵੇਂ ਤੁਸੀਂ ਕਿਸੇ ਚੀਜ਼ ਚ ਵੀ ਬਣਾਈ ਐ ਪਰ ਤੜਕਾ ਤੁਸੀਂ ਲੋਹੇ ਦੇ ਭਾਂਡੇ ਵਿੱਚ ਹੀ ਲਾਇਆ ਕਰੋ ਕਿਉਂਕਿ ਬਹੁਤ ਚੰਗੀ ਚੀਜ਼ ਐ ਲੋਹੇ ਦੇ ਭਾਂਡੇ ਵਿੱਚ ਖਾਣਾ ਆਇਰਨ ਦੀ ਕਮੀ ਨਹੀਂ ਰਹਿੰਦੀ ਆਪਣੇ ਸਰੀਰ ਦੇ ਵਿੱਚ ਵੀ। ਬਿਲਕੁਲ ਬੱਚਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਆਇਰਨ ਦੀ ਕਮੀ ਆਉਂਦੀ ਆ ਕਿਉਂਕਿ ਭਾਂਡੇ ਆਪਾਂ ਬਹੁਤ ਗਲਤ ਵਰਤਣ ਲੱਗ ਗਏ ਆ। ਸਹੀ ਗੱਲ ਹੈ ਸਿਲਵਰ ਖਾਈ ਜਾਂਦੇ ਆਪਾਂ ਸਿਲਵਰ ਖਾਈ ਜਾਂਦੇ ਆ ਸਿਲਵਰ ਦੇ ਵਿੱਚ ਕੋਈ ਫਾਇਦਾ ਨਹੀਂਗਾ ਕੋਈ ਵੀ ਚੀਜ਼ ਦਾ ਫਾਇਦਾ ਨਹੀਂਗਾ ਐਕਟ ਵੀ ਚੀਜ਼ ਦੀ ਉਹਦੇ ਵਿੱਚ ਕੋਈ ਗੁਣ ਨਹੀਂਗਾ ਉਹ ਆਪਣੀ ਬੋਡੀ ਨੂੰ ਨੁਕਸਾਨ ਨਹੀਂ ਕਰਦਾ ਜਾਂ ਤੁਸੀਂ ਆਪਣੇ ਆਪ ਦੀ ਜ਼ਿੰਦਗੀ ਵਧੀਆ ਬਣਾਉਣ ਲਈ ਡਾਕਟਰਾਂ ਦੇ ਨਾਂ ਜਾਣਨੀ ਇਸ ਚੀਜ਼ ਨੂੰ ਵਰਤ ਲਓ ਭਾਂਡੇ ਚੰਗੇ ਵਰਤ ਲਓ ਤੇ ਸਾਰਾ ਕੁਝ ਹੀ ਸਹੀ ਹੋ ਜਾਂਦਾ ਜੀ ਅੱਗੇ ਦੇਖੋ ਤੁਸੀਂ ਪੁਰਾਣੀਆਂ ਜਿਹੜੀਆਂ ਬੁੜੀਆਂ ਸੀ ਨਾ ਭਾਂਡਿਆਂ ਨੂੰ ਮਾਂਜਦੀਆਂ ਵੀ ਸੁਆਹ ਨਾ ਸੀ ਹਾਂਜੀ ਹਾਂਜੀ ਹਾਂ ਸੁਆਹ ਨਾ ਮਾਂਜਦੀਆਂ ਹੁੰਦੀ ਸੀ ਹਾਂ ਚੁੱਲੇ ਦੀ ਸੁਆਹ ਨਾ ਤੁਸੀਂ ਆਪ ਦੇਖੋ ਉਹ ਸੁਆਹ ਕਿੰਨੀ ਵਧੀਆ ਸੀਗੀ ਐਂਟੀਸੈਪਟਿਕ ਕਿੰਨੀ ਚੀਜ਼ ਵਧੀਆ ਸੀਗੀ ਉਹ ਸੁਆਹ ਨਾ ਮਾਂਜਦੀਆਂ ਹੀ ਕਈ ਵਾਰੀ ਤਾਂ ਧੋਦੀਆਂ ਵੀ ਨਹੀਂ ਸੀ ਹੁੰਦੀਆਂ ਸੁਆਹ ਨਾਲ ਐਨ ਭਾਂਡਾ ਚਮਕਾ ਕੇ ਰੱਖ ਲੈਣਾ ਤੇ ਸਾਰੇ ਤੰਦਰੁਸਤ ਰਹਿੰਦੇ ਸੀਗੇ ਹਾਂਜੀ ਤੇ ਹੁਣ ਆਪਾਂ ਦੇਖੋ ਕਿੰਨਾ ਕੁ ਚੱਲ ਪਿਆ ਭਾਂਡੇ ਕੈਮੀਕਲ ਹੀ ਆ ਗਿਆ ਸਾਥ ਹਰ ਚੀਜ਼ ਵਿੱਚ ਕੈਮੀਕਲ ਆ ਗਿਆ ਭਾਂਡੇ ਧੋਣ ਵਾਲੇ ਦੇ ਕੈਮੀਕਲ ਜਿਹੜੀ ਆਰਾਮ ਦਾ ਇੱਕ ਜ਼ਰੂਰ ਬਣ ਗਈ ਆ ਪਰ ਆਪਣੀ ਖਰਾਬ ਹੋ ਗਈ ਉਹਦੇ ਨਾਲ ਜ਼ਿੰਦਗੀ ਤੇ ਚਲੋ ਜੀ ਹੁਣ ਪਾਈਏ ਅੱਜ ਦੀ ਬਾਤ ਹਾਂਜੀ ਅੱਜ ਦੀ ਬਾਤ ਹਰੀ ਸੀ ਮਨ ਭਰੀ ਸੀ ਲਾਲ ਮੋਤੀ ਜੜੀ ਸੀ ਰਾਜਾ ਜੀ ਦੇ ਬਾਗ ਵਿੱਚ ਦੋ ਸ਼ਾਲਾ ਉੜੇ ਖੜੀ ਸੀ ਇਸ ਬਾਤ ਦਾ ਹੁਣ ਜਵਾਬ ਤੁਸੀਂ ਦੇਣਾ ਆ ਸਾਨੂੰ ਅਗਲੀ ਵੀਡੀਓ ਚ ਤੁਹਾਨੂੰ ਦੱਸਾਂਗੇ ਕਿਹਨੇ ਕਿਹਨੇ ਸਹੀ ਜਵਾਬ ਦੇ ਦਿੱਤਾ ਆ ਤਾਂ ਹੁਣ ਤੁਸੀਂ ਦੇਖਿਓ ਪ੍ਰਾਣੇ ਬੰਦੇ ਤਾਂ ਬਹੁਤ ਜਲਦੀ ਬੁੱਝ ਲੈਂਦੇ ਆ ਹਾਂ ਆਪਣੇ ਬੱਚਿਆਂ ਨੂੰ ਵੀ ਦਿਖਾਇਆ ਕਰੋ ਸਾਡੀਆਂ ਵੀਡੀਓ ਤਾਂ ਕਿ ਉਹਨਾਂ ਨੂੰ ਵੀ ਇਹ ਬਾਤ ਪਾਇਆ ਕਰੋ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹ ਜਿਹੜੀਆਂ ਪ੍ਰਾਣੀਆਂ ਚੀਜ਼ਾਂ ਕਿੱਥੋਂ ਆਉਂਦੀਆਂ ਆ ਕਿੱਦਾਂ ਅਸੀਂ ਘਰ ਚ ਲੈ ਆਉਨੇ ਆ ਤਾਂ ਆਪਾਂ ਨੂੰ ਸਾਰਾ ਮਤਲਬ ਬੱਚਿਆਂ ਨੂੰ ਦੱਸਣਾ ਜ਼ਰੂਰੀ ਆ ਜੇ ਆਪਾਂ ਨਹੀਂ ਦੱਸਾਂਗੇ ਆਪਣੇ ਬੱਚਿਆਂ ਨੂੰ ਤਾਂ ਆਉਣ ਵਾਲੀ ਜਨਰੇਸ਼ਨ ਨੂੰ ਤਾਂ ਕੁਝ ਵੀ ਨਹੀਂ ਪਤਾ ਹੋਣਾ। ਕੁਝ ਵੀ ਨਹੀਂ ਪਤਾ ਕਿਉਂਕਿ ਉਹ ਪੁਰਾਣੀ ਕਲਚਰ ਨੂੰ ਖੋਲਣਾ ਹੀ ਨਹੀਂ ਚਾਹੁੰਦੇ। ਸਹੀ ਗੱਲ ਹੈ। ਹਾਂ ਆ ਤਾਂ ਇਸ ਕਰਕੇ ਆਪਾਂ ਨੂੰ ਕੋਸ਼ਿਸ਼ ਕਰਨੀ ਪੈਣੀ ਹੈ ਕਿ ਆਪਣੇ ਘਰਾਂ ਦੇ ਵਿੱਚ ਜਿਹੜੇ ਬਾਹਰ ਬੈਠੇ ਆ ਸਾਡੇ ਭੈਣ ਭਰਾ ਉਹਨਾਂ ਨੂੰ ਵੀ ਚਾਹੀਦਾ ਇੰਗਲਿਸ਼ ਘੱਟ ਬੋਲ ਕੇ ਪੰਜਾਬੀ ਬੋਲੋ ਆਪਣੇ ਬੱਚਿਆਂ ਦੇ ਨਾਲ ਪੰਜਾਬੀ ਬੋਲੋ ਉਹਨਾਂ ਨੂੰ ਬਾਤਾਂ ਸੁਣਾਓ ਉਹਨਾਂ ਨੂੰ ਕਹਾਣੀਆਂ ਸੁਣਾਓ। ਉਹਨਾਂ ਨੂੰ ਉਹ ਟੀਵੀ ਤੋਂ ਉਹਨਾਂ ਨੂੰ ਮੋਬਾਈਲਾਂ ਤੋਂ ਉਹਨਾਂ ਨੂੰ ਕੰਪਿਊਟਰ ਤੋਂ ਥੋੜਾ ਪਾਸੇ ਹੋ ਸਕਣ। ਬਿਲਕੁਲ। ਇਸ ਲਈ ਸਾਡਾ ਇਹ ਮੈਸੇਜ ਜ਼ਰੂਰ ਆਪਣੇ ਆਪਣੇ ਘਰ ਦੇ ਵਿੱਚ ਪਟਿਆਰੇ ਪੰਜਾਬੀ ਕਲਚਰ ਤੋਂ ਦੂਰ ਹੁੰਦੇ ਜਾ ਰਿਹਾ ਤੇ ਉਹਨਾਂ ਨੂੰ ਜੋੜ ਲਈ ਮਾਪੇ ਨੂੰ ਬਹੁਤ ਜ਼ਰੂਰੀ ਹੈ ਮਾਪੇ ਦੀ ਗਲਤੀ ਹੈ ਕਿ ਮਾਪੇ ਪੰਜਾਬੀ ਬੋਲਣਗੇ ਤਾਂ ਹੀ ਬੱਚੇ ਬੋਲਣਗੇ ਹਾਂ ਪਿਛਲੇ ਦੇਖੋ ਜੀ ਜਿਹੜੀ ਕਹਾਵਤ ਸੀ ਜਿਹੜੀ ਉਹਦੇ ਵਿੱਚ ਜੇ ਸਾਡੇ ਕੋਈ ਕੋਈ ਇੱਕ ਦੋ ਨਾਂ ਰਹਿ ਗਏ ਹੁਣ ਬੋਲਣ ਤੋਂ ਤੇ ਅਸੀਂ ਅਗਲੀ ਵਾਰੀ ਬੋਲਦੇ ਆ ਕਿ ਕਈ ਵਾਰੀ ਸਾਡੇ ਕੋ ਵੀ ਹੋ ਜਾਂਦਾ ਪਰ ਕੋਈ ਇਦਾਂ ਦੀ ਗੁੱਸੇ ਵਾਲੀ ਗੱਲ ਨਹੀਂ ਹੈਗੀ ਸਾਰੇ ਸਾਡੇ ਭੈਣ ਭਰਾ ਆ ਤਾਂ ਇਸ ਲਈ ਸਾਨੂੰ ਬੜੀ ਖੁਸ਼ੀ ਹੁੰਦੀ ਆ ਤੁਹਾਨੂੰ ਪਤਾ ਹੀ ਹੁੰਦਾ ਕਿ ਤੁਸੀਂ ਕਮੈਂਟ ਕੀਤਾ ਆ ਔਰ ਸਾਨੂੰ ਵੀ ਪਤਾ ਹੁੰਦਾ ਕਿ ਡਾਕੂਮੈਂਟ ਆਇਆ ਹੈ ਅਸੀਂ ਸਾਰਿਆਂ ਦਾ ਥੈਂਕ ਯੂ ਕਰਦੇ ਆ ਕਿ ਜਿਹੜੇ ਸਾਡੇ ਨਾਲ ਜੁੜੇ ਆ ਬੜੀ ਦਾ ਚੰਗੀ ਤਰ੍ਹਾਂ ਆ ਤੁਹਾਨੂੰ ਕਮੈਂਟ ਆਇਆ ਤੇ ਜੇ ਕੋਈ ਨਾਮ ਰਹਿ ਗਿਆ ਹੋਵੇ ਜਰੂਰ ਅਗਲੀ ਵਾਰੀ ਇਹਦੀ ਫੀਡ ਸਾਡੇ ਦਿਲੋਂ ਥੈਂਕ ਯੂ ਆ ਸਾਰਿਆਂ ਨੂੰ ਕਿ ਤੁਸੀਂ ਸਾਡੇ ਨਾਲ ਜੁੜੇ ਹੋਏ ਆ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਹੁਣ ਆਪਾਂ ਅਗਲੀ ਵਾਰੀ ਫੇਰ ਮਿਲਦੇ ਆ ਸਤਿ ਸ਼